ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਕਰਾਮਾਤੀ ਟੋਟਕੇ ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਕੁੰਭ ਰਾਸ਼ੀ ਵਾਲਿਆਂ ਦੇ ਲਈ ਹੈ, ਕਿਉਂਕਿ ਕੁੰਭ ਰਾਸ਼ੀ ਵਾਲਿਆਂ ਦੀ ਲਾਈਫ ਵਿੱਚ ਬਹੁਤ ਹੀ ਜ਼ਿਆਦਾ ਸਟਰਗਲ ਚੱਲ ਰਿਹਾ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ ਹੈ। ਇਸੇ ਤਰ੍ਹਾਂ ਹੁਣ ਮਈ ਦਾ ਮਹੀਨਾ ਜਿਹੜਾ ਆਏਗਾ, ਗੱਲ ਕਰਾਂਗੇ ਅਸੀਂ ਅੱਜ ਦੀ ਵੀਡੀਓ ਵਿੱਚ ਮਈ ਦੇ ਮਹੀਨੇ ਦੇ ਬਾਰੇ ਕਿ ਐਸਾ ਟਾਈਮ ਤੁਹਾਡਾ ਬਦਲੇਗਾ, ਐਸਾ ਤੁਹਾਡਾ ਸਮਾਂ ਬਦਲੇਗਾ ਕਿ ਤੁਸੀਂ ਦੇਖਦੇ ਰਹਿ ਜਾਓਗੇ। ਮਈ ਦੇ ਮਹੀਨੇ ਵਿੱਚ ਅਦਭੁਤ ਬਦਲਾਵ ਹੋ ਰਿਹਾ ਹੈ। ਯਕੀਨ ਮੰਨ ਕੇ ਚੱਲਣਾ, ਗ੍ਰਹਿਾਂ ਦੀ ਰਾਸ਼ੀ ਮੈਂ ਪੂਰਾ ਤੁਹਾਨੂੰ ਡਿਟੇਲ ਵਿੱਚ ਦੱਸਾਂਗੀ ਤਾਂ ਕਿ ਤੁਹਾਨੂੰ ਵਿਸ਼ਵਾਸ ਹੋ ਜਾਵੇ। ਜੇ ਪਹਿਲੀ ਵੀਡੀਓ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤੇ ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਵੀ ਕਰ ਲਓ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਜ਼ਰੂਰ ਲਿਖਣਾ ਜੀ। ਦੋਸਤੋ, ਮਈ ਦਾ ਮਹੀਨਾ ਤੁਹਾਡੇ ਵਾਸਤੇ ਬਹੁਤ ਜ਼ਿਆਦਾ ਸ਼ੁਭ ਹੈ। ਜਿਨ੍ਹਾਂ ਦਾ ਵਿਆਹ ਨਹੀਂ ਹੋ ਰਿਹਾ ਸੀ, ਠੀਕ ਹੈ, ਮੈਂ ਤੁਹਾਨੂੰ ਕੁੰਭ ਰਾਸ਼ੀ ਵਾਲਿਆਂ ਦੀ ਵੀਡੀਓ ਬਣਾਉਣੀ ਹੈ ਤੇ ਦੱਸਦੀ ਹਾਂ ਕਿ ਪੈਸਿਆਂ ਦੀ ਬਹੁਤ ਤੰਗੀ ਆ ਰਹੀ ਸੀ, ਉਹ ਜਿਹੜਾ ਵੀ ਤੁਸੀਂ ਕੰਮ ਕਰ ਰਹੇ ਸੀ ਉਹ ਨਹੀਂ ਸੀ ਚੱਲ ਰਿਹਾ। ਇਹ ਜਿਹੜਾ ਮਈ ਦਾ ਮਹੀਨਾ ਹੈ, ਕੁਝ ਵੀ ਕਰ ਲਓ, ਜਿਹੜਾ ਮਰਜ਼ੀ ਕੰਮ ਸ਼ੁਰੂ ਕਰ ਲਓ, ਨੌਕਰੀ ਜੁਆਇਨ ਕਰ ਲਓ, ਵਿਆਹ ਸ਼ਾਦੀ ਦੇ ਰਿਸ਼ਤੇ ਆਉਣਗੇ, ਹਰ ਕੰਮ ਵਿੱਚ ਤੁਹਾਨੂੰ ਸਫਲਤਾ ਮਿਲਣੀ ਹੈ। ਹੁਣ ਇੱਥੇ ਇੱਕ ਬੜੀ ਹੀ ਵਿਸ਼ੇਸ਼ ਗੱਲ ਮੈਂ ਤੁਹਾਨੂੰ ਦੱਸਣ ਵਾਲੀ ਹਾਂ, ਇਸ ਕਰਕੇ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹਾਂ ਕਿ ਵੀਡੀਓ ਦੇ ਅੰਤ ਤੱਕ ਬਣੇ ਰਹੋ, ਵੀਡੀਓ ਨੂੰ ਪੂਰਾ ਸੁਣੋ, ਵੀਡੀਓ ਨੂੰ ਸਕਿਪ ਨਾ ਕਰਨਾ। ਦੋਸਤੋ, ਜੋ ਮੈਂ ਤੁਹਾਨੂੰ ਦੱਸਿਆ ਹੈ ਕਿ ਤੁਹਾਡੇ ਵਾਸਤੇ ਮਈ ਦਾ ਮਹੀਨਾ ਬਹੁਤ ਹੀ ਸ਼ੁਭ ਹੈ, ਪਰ ਕਈਆਂ ਵਾਸਤੇ ਥੋੜਾ ਜਿਹਾ ਸਾਵਧਾਨੀ ਵੀ ਵਰਤਣੀ ਹੈ। ਕਿੰਨਾਂ ਵਾਸਤੇ? ਦੇਖੋ, ਪਹਿਲੇ ਦਾ ਤੁਹਾਨੂੰ ਮੈਂ ਦੱਸਿਆ ਕਿ ਕੁੰਭ ਰਾਸ਼ੀ ਕੇ ਜਿਹੜੇ ਨਾਮ ਤੋਂ ਸ਼ੁਰੂ ਹੁੰਦੀ ਹੈ, ਜਿਨ੍ਹਾਂ ਦਾ ਨਾਮ ਗਾ, ਗੁ, ਗੇ ਇਹਨਾਂ ਅਕਸ਼ਰਾਂ ਤੋਂ ਜਿਨ੍ਹਾਂ ਦਾ ਨਾਮ ਸ਼ੁਰੂ ਹੋ ਰਿਹਾ ਹੈ, ਉਹਨਾਂ ਵਾਸਤੇ ਅਤਿਅੰਤ ਬਹੁਤ ਹੀ ਜ਼ਿਆਦਾ ਸ਼ੁਭ ਹੈ। ਪਰ ਜਿਨ੍ਹਾਂ ਦਾ ਨਾਮ ਨਾਮ ਰਾਸ਼ੀ ਦੇ ਬਹੁਤ ਹੀ ਫਰਕ ਪੈਂਦਾ ਹੈ, ਇਸ ਕਰਕੇ ਆਪਾਂ ਦੱਸਦੇ ਹਾਂ ਤੁਹਾਨੂੰ ਕਈ ਵਾਰੀ ਜੋ ਜਾਣਕਾਰੀ ਦੱਸਦੇ ਹਾਂ ਕਿ ਜਨਮ ਜਨਮ ਰਾਸ਼ੀ ਹੈ ਜਾਂ ਜਨਰਲ ਰਾਸ਼ੀ ਹੈ, ਇਸ ਦੇ ਨਾਲ ਦੇਖੋ ਜੀ, ਜੋ ਮੈਂ ਤੁਹਾਨੂੰ ਜਾਣਕਾਰੀ ਦੇ ਰਹੀ ਹਾਂ ਬਿਲਕੁਲ ਸਟੀਕ ਜਾਣਕਾਰੀ ਦਿੰਦੀ ਹਾਂ, ਬਹੁਤ ਹੀ ਜ਼ਿਆਦਾ ਰਿਸਰਚ ਕਰਕੇ ਵੀਡੀਓ ਬਣਾਈ ਜਾਂਦੀ ਹੈ, ਕਿਉਂਕਿ ਕਈ ਵਾਰੀ ਕਈ ਲੋਕ ਕਹਿ ਦਿੰਦੇ ਨੇ ਸਾਨੂੰ ਤਾਂ ਇੰਨਾ ਲਾਭ ਨਹੀਂ ਪਹੁੰਚਿਆ, ਪਰ ਕਈਆਂ ਨੂੰ ਮਿਲ ਜਾਂਦਾ ਹੈ, ਇਸ ਕਰਕੇ ਪੂਰੀ ਡਿਟੇਲ ਵਿੱਚ ਦੱਸ ਰਹੀ ਹਾਂ। ਜਿਨ੍ਹਾਂ ਦੇ ਨਾਮ ਪਹਿਲਾਂ ਦੱਸੇ ਹੋਏ ਅਕਸ਼ਰਾਂ ਤੋਂ ਸ਼ੁਰੂ ਹੁੰਦੇ ਹਨ, ਉਹਨਾਂ ਵਾਸਤੇ ਤਾਂ ਬਹੁਤ ਹੀ ਜ਼ਿਆਦਾ ਸ਼ੁਭ ਹੈ। ਪਰ ਹੁਣ ਜੋ ਮੈਂ ਦੱਸਣ ਜਾ ਰਹੀ ਹਾਂ, ਜਿਨ੍ਹਾਂ ਦਾ ਨਾਮ ਸਾ, ਸੂ, ਸੀ ਇਹਨਾਂ ਅਕਸ਼ਰਾਂ ਤੋਂ ਸ਼ੁਰੂ ਹੁੰਦੇ ਹਨ, ਇਹ ਜਿਹੜੇ ਅਕਸ਼ਰ ਹਨ ਜਿਨ੍ਹਾਂ ਦਾ ਨਾਮ ਇਹਨਾਂ ਤੋਂ ਸ਼ੁਰੂ ਹੁੰਦਾ ਹੈ, ਉਹਨਾਂ ਵਾਸਤੇ ਥੋੜੀ ਜਿਹੀ ਸਾਵਧਾਨੀ ਵਰਤਣੀ ਹੈ।
ਉਹਨਾਂ ਵਾਸਤੇ ਸ਼ੁਭ ਤਾਂ ਹੈ, ਪਰ ਥੋੜ੍ਹੀਆਂ ਜਿਹੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੈ। ਜੇਕਰ ਧਿਆਨ ਨਹੀਂ ਦਿੱਤਾ ਤਾਂ ਉਹਨਾਂ ਨੂੰ ਨੁਕਸਾਨ ਹੋ ਸਕਦਾ ਹੈ। ਜਿਸ ਤਰ੍ਹਾਂ ਕਿ ਤੁਹਾਨੂੰ ਕੋਈ ਵੀ ਕੰਮ ਜੇ ਕਰਨਾ ਹੈ, ਉਸ ਦੇ ਉੱਤੇ ਤੁਸੀਂ ਅਲਰਟ ਰਹਿਣਾ ਹੈ, ਹੁਸ਼ਿਆਰ ਰਹਿਣਾ ਹੈ। ਥੋੜ੍ਹੀ ਜਿਹੀ ਵੀ ਲਾਪਰਵਾਹੀ ਉੱਥੇ ਤੁਹਾਨੂੰ ਨੁਕਸਾਨ ਪਹੁੰਚਾ ਸਕਦੀ ਹੈ। ਕਿਸੇ ਨੂੰ ਪੈਸੇ ਦੇਣੇ ਹਨ ਜਾਂ ਲੈਣੇ ਹਨ, ਜਾਂ ਜੌਬ ਤੇ ਜਾ ਰਹੇ ਹੋ, ਇੰਟਰਵਿਊ ਤੇ ਜਾ ਰਹੇ ਹੋ, ਇਹ ਨਹੀਂ ਕਿ ਤੁਹਾਡਾ ਨੁਕਸਾਨ ਹੋਏਗਾ। ਮੇਰੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਤੁਹਾਡਾ ਨੁਕਸਾਨ ਨਹੀਂ ਹੋਏਗਾ। ਇਸ ਲਈ ਮੈਂ ਤੁਹਾਨੂੰ ਪਹਿਲੇ ਹੀ ਅਲਰਟ ਕਰ ਰਹੀ ਹਾਂ, ਥੋੜ੍ਹਾ ਜਿਹਾ ਹੁਸ਼ਿਆਰ ਰਹਿਣ ਦੀ ਜ਼ਰੂਰਤ ਹੈ। ਤੁਹਾਡੇ ਵਾਸਤੇ ਨਹੀਂ, ਸਾਰੀ ਜਿਹੜੀ ਕੁੰਭ ਰਾਸ਼ੀ ਦੇ ਜਿਹੜੇ ਮੈਂ ਉਪਾਅ ਦੱਸਦੇ ਹਨ ਉਹਨਾਂ ਵਾਸਤੇ, ਸਾਰਿਆਂ ਵਾਸਤੇ ਉਪਾਅ ਦੱਸਾਂਗੀ, ਤਾਂ ਕਿ ਸਾਰਿਆਂ ਦਾ ਜਿਹੜਾ ਮਈ ਦਾ ਮਹੀਨਾ ਹੈ ਸ਼ੁਭ ਜਾਣ ਵਾਲਾ ਹੈ। ਪਰ ਇਸ ਉਪਾਅ ਦੇ ਨਾਲ ਜੇ ਥੋੜ੍ਹਾ ਬਹੁਤ ਮਾੜਾ ਅਸਰ ਵੀ ਹੈ, ਉਹ ਵੀ ਵਧੀਆ ਹੋ ਜਾਵੇਗਾ। ਜੋਤਿਸ਼ ਸ਼ਾਸਤਰਾਂ ਦੇ ਹਿਸਾਬ ਦੇ ਨਾਲ ਵੀਹ ਸਾਲ ਬਾਅਦ ਅਦਿੱਤ ਰਾਜਯੋਗ ਬਣ ਰਿਹਾ ਹੈ। ਪੈਸਿਆਂ ਦੀ ਕੋਈ ਕਮੀ ਨਹੀਂ ਆਏਗੀ, ਜਿਹੜੀ ਤੁਹਾਡੀ ਕਿਸਮਤ ਹੈ ਤੁਹਾਡਾ ਸਾਥ ਦੇਵੇਗੀ। ਹੁਣ ਮੈਂ ਨੌਕਰੀ ਪੇਸ਼ੇ ਵਾਲਿਆਂ ਵਾਸਤੇ ਦੱਸ ਰਹੀ ਹਾਂ, ਚੌਦਾਂ ਮਈ ਤੱਕ ਦਾ ਬੜਾ ਹੀ ਵਧੀਆ ਯੋਗ ਉਹਨਾਂ ਦਾ ਬਣ ਰਿਹਾ ਹੈ। ਪਰ ਹੁਣ ਤੁਹਾਨੂੰ ਇੱਥੇ ਸਾਵਧਾਨੀ ਵਰਤਣੀ ਹੈ। ਹੁਣ ਕਿਹੜੀ ਸਾਵਧਾਨੀ ਵਰਤਣੀ ਹੈ? ਕਿਉਂਕਿ ਵੀਹ ਮਈ ਤੱਕ ਅੰਗਾਲਕ ਯੋਗ ਬਣ ਰਿਹਾ ਹੈ। ਹੁਣ ਅੰਗਾਲਕ ਯੋਗ ਬਣ ਰਿਹਾ ਹੈ, ਮਤਲਬ ਬਹੁਤ ਜ਼ਿਆਦਾ ਤੁਹਾਨੂੰ ਗੁੱਸਾ ਆਏਗਾ। ਗੁੱਸੇ ਦੇ ਕਾਰਨ ਤੁਸੀਂ ਜੋ ਵੀ ਬੋਲ ਜਾਂਦੇ ਹੋ, ਉਸ ਦੇ ਕਾਰਨ ਤੁਸੀਂ ਆਪਣੇ ਕੰਮ ਵਿਗਾੜ ਦਿੰਦੇ ਹੋ, ਕਿਉਂਕਿ ਤੁਸੀਂ ਇਸ ਦੇ ਨਾਲ ਨਾਲ ਅੰਗਾਲਕ ਯੋਗ ਦੇ ਕਾਰਨ ਤਾਂ ਤੁਸੀਂ ਐਸੀਆਂ ਐਸੀਆਂ ਗੱਲਾਂ ਬੋਲੋਗੇ ਕਿ ਤੁਹਾਨੂੰ ਪਤਾ ਹੀ ਨਹੀਂ ਲੱਗੇਗਾ ਤੁਸੀਂ ਕੀ ਬੋਲ ਰਹੇ ਹੋ। ਇੰਨਾ ਗੁੱਸਾ ਤੁਹਾਡੇ ਵਿੱਚ ਆ ਸਕਦਾ ਹੈ। ਇਸ ਕਰਕੇ ਬਹੁਤ ਹੀ ਜ਼ਿਆਦਾ ਸ਼ਾਂਤ ਰਹਿਣਾ ਹੈ। ਆਪਣੀ ਜਿਹੜੀ ਤੁਹਾਡੀ ਬੋਲੀ ਉਸ ਨੂੰ ਬਿਲਕੁਲ ਹੀ ਤੁਸੀਂ ਆਪਣੇ ਕੰਟਰੋਲ ਵਿੱਚ ਰੱਖਣਾ ਹੈ। ਇਸ ਤਰ੍ਹਾਂ ਬੋਲਣਾ ਹੈ, ਨਿਯੰਤਰਿਤ ਰੱਖਣਾ ਹੈ ਬਿਲਕੁਲ, ਕਿਉਂਕਿ ਤੁਹਾਡੀ ਬੋਲੀ ਤੁਹਾਡੇ ਕੰਮ ਬਣਾਏਗੀ ਤੇ ਤੁਹਾਡੀ ਬੋਲੀ ਹੀ ਤੁਹਾਡੇ ਕੰਮ ਵਿਗਾੜ ਸਕਦੀ ਹੈ। ਦੋਸਤੋ, ਰਾਹੂ, ਬੁੱਧ ਤੇ ਮੰਗਲ, ਬੁੱਧ ਦਾ ਯੋਗ ਬਣ ਰਿਹਾ ਹੈ। ਹੁਣ ਮੰਗਲ ਤੇ ਬੁੱਧ ਦੋਨੋਂ ਹੀ ਆਪਸ ਵਿੱਚ ਦੁਸ਼ਮਣ ਹਨ। ਹੁਣ ਜਦੋਂ ਇਹ ਦੁਸ਼ਮਣ ਇੱਕੋ ਹੀ ਘਰ ਵਿੱਚ ਬੈਠੇ ਹਨ ਤਾਂ ਤੁਸੀਂ ਸੋਚ ਸਕਦੇ ਹੋ ਕਿ ਕੀ ਹੋ ਸਕਦਾ ਹੈ। ਗੁੱਸੇ ਦੀ ਵਜ੍ਹਾ ਨਾਲ ਤੁਹਾਡੀ ਜਿਹੜੀ ਬੁੱਧੀ ਹੈ ਬਿਲਕੁਲ ਹੀ ਭ੍ਰਸ਼ਟ ਹੋ ਜਾਵੇਗੀ। ਜਿਹੜਾ ਤੁਸੀਂ ਡਿਸੀਜਨ ਲੈ ਰਹੇ ਹੋ, ਸਹੀ ਫੈਸਲੇ ਲੈਂਦੇ ਲੈਂਦੇ ਤੁਸੀਂ ਗਲਤ ਫੈਸਲੇ ਲੈ ਸਕਦੇ ਹੋ, ਇਹ ਤੁਹਾਡੇ ਨਾਲ ਹੋ ਸਕਦਾ ਹੈ। ਪਰਿਵਾਰਿਕ ਕਲ੍ਹਾ ਹੋ ਸਕਦੀ ਹੈ, ਪਰਿਵਾਰਿਕ ਝਗੜੇ ਹੋ ਸਕਦੇ ਹਨ। ਹੁਣ ਕੋਈ ਪੁਰਾਣੀ ਜਾਇਦਾਦ ਤੋਂ ਲੈ ਕੇ ਪਹਿਲੇ ਤੋਂ ਹੀ ਕੋਈ ਵਾਦ ਵਿਵਾਦ, ਬਹਿਸਬਾਜ਼ੀ ਚੱਲ ਰਹੀ ਸੀ, ਉਹ ਹੁਣ ਹੋਰ ਵੀ ਵੱਧ ਜਾਏਗਾ। ਤਾਂ ਤੁਸੀਂ ਕੀ ਕਰਨਾ ਹੈ? ਉਸ ਨੂੰ ਸ਼ਾਂਤ ਕਰਨਾ ਹੈ, ਅੱਗ ਵਿੱਚ ਘਿਓ ਪਾਉਣ ਦਾ ਕੰਮ ਨਹੀਂ ਕਰਨਾ। ਹੁਣ ਇਹ ਤਾਂ ਹੋ ਗਈਆਂ ਤੁਹਾਡੀਆਂ ਸਾਵਧਾਨੀਆਂ। ਮਈ ਦੇ ਮਹੀਨੇ ਵਿੱਚ ਮਈ ਦੇ ਮਹੀਨੇ ਵਿੱਚ ਗੁਰੂ ਰਾਸ਼ੀ ਪਰਿਵਰਤਨ ਹੋ ਰਿਹਾ ਹੈ ਤੇ ਗੁਰੂ ਜੋ ਤੁਹਾਨੂੰ ਮੈਂ ਦੱਸਿਆ ਕਿ ਬਹੁਤ ਹੀ ਜ਼ਿਆਦਾ ਰਿਸਪੌਂਸਿਬਿਲਟੀ ਵਿੱਚ ਹੈ, ਬਹੁਤ ਪਾਵਰਫੁੱਲ ਹੈ, ਉਹਨਾਂ ਦੇ ਹੱਥ ਵਿੱਚ ਬਹੁਤ ਜ਼ਿਆਦਾ ਪਾਵਰ ਹੈ। ਤੁਹਾਡੇ ਕੈਰੀਅਰ, ਨੌਕਰੀ, ਬਿਜ਼ਨਸ, ਪੈਸਾ, ਹੈਲਥ, ਕਾਫੀ ਚੀਜ਼ਾਂ ਦੇ ਉਹਨਾਂ ਦੇ ਹੱਥ ਵਿੱਚ ਪਾਵਰ ਹੈ ਤੇ ਸਭ ਕੁਝ ਤੁਹਾਡਾ ਉਹਦੇ ਵਿੱਚ ਵਧੀਆ ਹੀ ਹੋਵੇਗਾ, ਕਿਉਂਕਿ ਗੁਰੂ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਤੁਹਾਡੀ ਕੁੰਡਲੀ ਵਿੱਚ ਪੈ ਰਹੀ ਹੈ। ਇਸ ਦੇ ਨਾਲ ਨਾਲ ਜੋ ਵਿਦੇਸ਼ ਵਿੱਚ ਰਹਿ ਰਹੇ ਹਨ ਉਹਨਾਂ ਵਾਸਤੇ ਤਾਂ ਬੜਾ ਹੀ ਅਦਭੁਤ ਹੈ, ਬੜਾ ਹੀ ਮੈਂ ਕਹਿ ਸਕਦੀ ਹਾਂ ਕਿ ਉਹਨਾਂ ਵਾਸਤੇ ਸੰਜੀਵਨੀ ਬੂਟੀ ਹੈ। ਜਿਸ ਤਰ੍ਹਾਂ ਉਹਨਾਂ ਦੇ ਜਿਹੜੇ ਵੀ ਕੰਮ ਰੁਕੇ ਹੋਏ ਹਨ ਉਹ ਪੂਰੇ ਹੋਣਗੇ ਮਈ ਦੇ ਮਹੀਨੇ ਵਿੱਚ। ਇਸ ਦੇ ਨਾਲ ਨਾਲ ਸ਼ਨੀ ਦੀ ਸਾੜ ਸਤੀ ਦਾ ਦੂਸਰਾ ਚਰਨ ਤੁਹਾਡਾ ਸ਼ੁਰੂ ਹੋ ਗਿਆ ਹੈ। ਦੂਸਰਾ ਚਰਨ ਚੱਲ ਰਿਹਾ ਹੈ ਤੇ ਜਾਂਦੇ ਜਾਂਦੇ ਸ਼ਨੀ ਤੁਹਾਡੇ ਨਾਲ ਕੀ ਕਰਕੇ ਜਾਏਗਾ। ਮਈ ਮਹੀਨੇ ਵਿੱਚ ਸਭ ਕੁਝ ਵਧੀਆ ਹੀ ਹੋਵੇਗਾ, ਬਸ ਥੋੜਾ ਜਿਹਾ ਆਪਣੇ ਗੁੱਸੇ ਤੇ ਕੰਟਰੋਲ ਰੱਖਣਾ ਹੈ, ਸਾਵਧਾਨੀਆਂ ਵਰਤਣੀਆਂ ਨੇ ਤੇ ਥੋੜੇ ਜਿਹੇ ਉਪਾਅ ਜਿਹੜਾ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਮੈਂ ਦੱਸਾਂਗੀ, ਉਹ ਮੈਂ ਤੁਹਾਨੂੰ ਹੁਣ ਦੱਸ ਦਿੰਦੀ ਹਾਂ। ਤੁਸੀਂ ਉਹ ਕਰ ਲੈਣਾ ਤਾਂ ਤੁਹਾਡਾ ਸਮਝ ਲਓ ਪਰਮਾਤਮਾ ਦਾ ਆਸ਼ੀਰਵਾਦ ਤੁਹਾਨੂੰ ਮਿਲ ਗਿਆ ਹੈ ਤੇ ਪਰਮਾਤਮਾ ਦੇ ਆਸ਼ੀਰਵਾਦ ਦੇ ਨਾਲ ਤੁਹਾਡਾ ਮਈ ਦਾ ਮਹੀਨਾ ਬਹੁਤ ਹੀ ਵਧੀਆ ਜਾਵੇਗਾ। ਸਭ ਤੋਂ ਪਹਿਲਾਂ ਜਿਹੜਾ ਮੈਂ ਉਪਾਅ ਦੱਸ ਰਹੀ ਹਾਂ, ਤੁਸੀਂ ਸ਼ੁੱਕਰਵਾਰ ਨੂੰ ਹੀ ਕਰਨਾ ਹੈ, ਹਰ ਸ਼ੁੱਕਰਵਾਰ ਕਰਨਾ ਹੈ ਤੁਸੀਂ ਇਹ ਉਪਾਅ। ਘਰ ਤੋਂ ਬਾਹਰ ਜਾਣ ਤੋਂ ਪਹਿਲਾਂ ਇੱਕ ਚਿੱਟਾ ਧਾਗਾ ਆਪਣੇ ਹੱਥ ਵਿੱਚ ਬੰਨ੍ਹ ਕੇ ਜਾਓ। ਦੂਸਰਾ, ਘਰ ਤੋਂ ਬਾਹਰ ਜਾਣ ਵੇਲੇ ਪੰਜ ਮਿੰਟ ਹੋ ਸਕੇ ਤਾਂ ਜ਼ਰੂਰ ਆਪ ਪਰਮਾਤਮਾ ਦਾ ਨਾਮ ਲੈ ਕੇ ਜਾਓ, moolmantar ਦਾ ਜਾਪ ਕਰੋ ਜਾਂ choupaisahib ਦਾ ਪਾਠ ਕਰੋ, ਬਹੁਤ ਹੀ ਵਧੀਆ ਰਹੇਗਾ ਤੁਹਾਡੇ ਵਾਸਤੇ। ਜਿਹੜੇ ਦੂਸਰੀ ਜਾਤ ਦੇ ਲੋਕ, ਦੂਸਰੇ ਧਰਮ ਦੇ ਲੋਕ ਮੇਰੀ ਵੀਡੀਓ ਸੁਣ ਰਹੇ ਹਨ, ਉਹ hanumaanchalisa ਪੜ੍ਹ ਸਕਦੇ ਹਨ। ਇਸ ਦਾ ਜਾਪ ਕਰਨਾ ਤੁਹਾਡੇ ਵਾਸਤੇ ਬਹੁਤ ਹੀ ਲਾਭਕਾਰੀ ਹੋਵੇਗਾ, ਕਿਉਂਕਿ ਸ਼ਨੀ ਮਹਾਰਾਜ ਤੁਹਾਡੀ ਰਾਸ਼ੀ ਦੇ ਸੁਆਮੀ ਹਨ। ਤਾਂ ਹਰ ਸ਼ਨੀਵਾਰ ਸਰੋਂ ਦੇ ਤੇਲ ਦਾ ਦੀਵਾ ਸ਼ਨੀ ਮੰਦਿਰ ਵਿੱਚ ਜ਼ਰੂਰ ਜਲਾ ਕੇ ਆਓ। ਸ਼ਨੀ ਮੰਦਿਰ ਨਹੀਂ ਜਾ ਸਕਦੇ ਤਾਂ ਤੁਸੀਂ ਆਪਣੇ ਘਰ ਦੇ ਬਾਹਰ ਵੀ ਸਰੋਂ ਦੇ ਤੇਲ ਦਾ ਦੀਵਾ ਜਗਾ ਸਕਦੇ ਹੋ ਜਾਂ ਪਿੱਪਲ ਦੇ ਪੇੜ ਦੇ ਥੱਲੇ ਰੱਖ ਕੇ ਵੀ ਤੁਸੀਂ ਦੀਵਾ ਜਗਾ ਸਕਦੇ ਹੋ, ਤਾਂ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਖੁਸ਼ੀਆਂ ਆਉਣ ਵਾਲੀਆਂ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ। ਦੋਸਤੋ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ, ਕਮੈਂਟ ਬਾਕਸ ਵਿੱਚ ਜੈ ਮਾਤਾ ਲਕਸ਼ਮੀ ਜੀ ਲਿਖਣਾ ਕਦੇ ਨਾ ਭੁੱਲਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ। ਧੰਨਵਾਦ।